ਅੰਬਰਸਰੀਆ ਮੁੰਡਿਆ ਵੇ ਦਿੱਤਾ ਦਿਲ ਵੇ ਤੂੰ ਤੋੜ, ਅੰਬਰਸਰੀਆ ਮੁੰਡਿਆ ਵੇ ਦਿੱਤਾ ਦਿਲ ਵੇ ਤੂੰ ਤੋੜ। ਲੈ ਜਾ ਲਹਿੰਗਾ ਤੇ ਲੈ ਜਾ ਝੂਠੇ ਗਹਿਣੇ ਤੂੰ ਮੋੜ, ਲੈ ਜਾ ਲਹਿੰਗਾ ਤੇ ਲੈ ਜਾ ਝੂਠੇ ਗਹਿਣੇ ਤੂੰ ਮੋੜ ਅੰਬਰਸਰੀਆ।
ਲੈ ਦੂੰ ਲਹਿੰਗਾ ਤੇ ਗਹਿਣੇ ਤੈਨੂੰ ਜਿੰਨੀ ਐ ਲੋੜ, ਲੈ ਦੂੰ ਲਹਿੰਗਾ ਤੇ ਗਹਿਣੇ ਤੈਨੂੰ ਜਿੰਨੀ ਐ ਲੋੜ। ਚੱਲ ਹਰਿਆਣੇ ਦੀਏ ਹੀਰੇ ਮੈਨੂੰ ਖਾਲੀ ਨਾ ਮੋੜ, ਚੱਲ ਹਰਿਆਣੇ ਦੀਏ ਹੀਰੇ ਮੈਨੂੰ ਖਾਲੀ ਨਾ ਮੋੜ, ਲੈ ਦੂੰ ਲਹਿੰਗਾ।
ਅੰਬਰਸਰੀਆ ਮੁੰਡਿਆ ਵੇ ਤੇਰੇ ਝੂਠੇ ਸੀ ਲਾਰੇ, ਅੰਬਰਸਰੀਆ ਮੁੰਡਿਆ ਵੇ ਤੇਰੇ ਝੂਠੇ ਸੀ ਲਾਰੇ। ਨਿੱਕੀਆਂ ਨਿੱਕੀਆਂ ਰੀਝਾਂ ਸੀ ਕਿਹੜਾ ਮੰਗਲੇ ਸੀ ਤਾਰੇ, ਨਿੱਕੀਆਂ ਨਿੱਕੀਆਂ ਰੀਝਾਂ ਸੀ ਕਿਹੜਾ ਮੰਗਲੇ ਸੀ ਤਾਰੇ ਅੰਬਰਸਰੀਆ।
ਨਾ ਕਹਿ ਝੂਠਾ ਸੱਚਾ ਏ ਮੇਰਾ ਪਿਆਰ ਮੁਟਿਆਰੇ, ਨਾ ਕਹਿ ਝੂਠਾ ਸੱਚਾ ਏ ਮੇਰਾ ਪਿਆਰ ਮੁਟਿਆਰੇ। ਰੀਝਾਂ ਤੇਰੀਆਂ ਪੁਗਾ ਦੂੰ ਤੋੜ ਅੰਬਰਾਂ ਦੇ ਤਾਰੇ, ਰੀਝਾਂ ਤੇਰੀਆਂ ਪੁਗਾ ਦੂੰ ਤੋੜ ਅੰਬਰਾਂ ਦੇ ਤਾਰੇ, ਨਾ ਕਹਿ ਝੂਠਾ।
ਅੰਬਰਸਰੀਆ ਮੁੰਡਿਆ ਵੇ ਬੋਲੇ ਮੰਦੜੇ ਜੋ ਬੋਲ, ਅੰਬਰਸਰੀਆ ਮੁੰਡਿਆ ਵੇ ਬੋਲੇ ਮੰਦੜੇ ਜੋ ਬੋਲ। ਲੈ ਚੱਲ ਨਾਲੇ ਭੁਲਾ ਕੇ ਗੱਲਾਂ ਮੇਰੀਆਂ ਅਣਪੋਲ, ਲੈ ਚੱਲ ਨਾਲੇ ਭੁਲਾ ਕੇ ਗੱਲਾਂ ਮੇਰੀਆਂ ਅਣਪੋਲ ਅੰਬਰਸਰੀਆ।
ਜਾਨੋਂ ਪਿਆਰੇ ਜਾਣੇ ਨੀ ਤੇਰੇ ਬੋਲ ਅਣਭੋਲ, ਜਾਨੋਂ ਪਿਆਰੇ ਜਾਣੇ ਨੀ ਤੇਰੇ ਬੋਲ ਅਣਭੋਲ। ਲੱਗ ਜਾ ਸੀਨੇ ਦਿਖਾ ਦੇ ਜੋਸ਼ੀ ਕਰਦੇ ਮਖੌਲ, ਲੱਗ ਜਾ ਸੀਨੇ ਦਿਖਾ ਦੇ ਜੋਸ਼ੀ ਕਰਦੇ ਮਖੌਲ, ਜਾਨੋਂ ਪਿਆਰੇ।
ਅੰਬਰਸਰੀਆ।